ਰੂਮ 'ਚ ਆ ਕੇ ਨਾ ਤਾਂ ਨੈਟ ਚੱਲਦਾ ਵਾ, ਨਾ ਹੀ ਇੱਥੇ ਵਾਈਫਾਈ ਆ, ਬਸ ਕੰਧਾਂ ਹੀ ਦੇਖਣੀਆਂ ਨੇ।
ਇੱਕ ਡੰਡਾ ਹੈਗਾ, ਲੱਗ ਜਾਂਦੇ 20 ਕੁ ਮਿੰਟ ਕੁਛ ਚੀਜ਼ ਓਪਨ ਹੋਣ ਨੂੰ।
ਆਹੀ ਕਸਰ ਰਹਿ ਗਈ ਸੀ, ਲਾਈਟ ਵੀ ਭੱਜ ਗਈ।
ਪਰ ਬਾਬੇ ਦੀ ਮਿਹਰ ਨਾਲ ਸਾਰਾ ਕੁਝ ਠੀਕ ਠਾਕ ਹੋਈ ਜਾਂਦਾ। ਜਿਵੇਂ ਹੁਣ ਤੁਸੀਂ ਫੇਰ ਚੈੱਕ ਕਰੋ, ਉਧਰ ਵਿਊ ਕਿੰਨਾ ਸੋਹਣਾ, ਜੇ ਵਿੱਚ ਦੀ ਆ ਜਾਵੇ। ਆਹ ਦੇਖੋ, ਹੁਣ ਮਾੜਾ ਮਾੜਾ ਸਾਫ਼ ਹੋ ਰਿਹਾ। ਉਹ ਉੱਥੇ ਝੀਲ ਵੀ ਦਿਖ ਰਹੀ ਹੈ। ਇਹ ਆ ਉਹ ਵਿਊ ਪੁਆਇੰਟ ਲਈ ਜਿਹਦੇ ਲਈ ਇੱਥੇ ਸਾਰੇ ਆਉਂਦੇ ਆ। ਹੁਣ ਤੁਹਾਨੂੰ ਉੱਪਰ ਤਾਂ ਪੂਰਾ ਕਲੀਅਰ ਦਿਖ ਰਿਹਾ, ਪਰ ਇੱਥੇ ਬੱਦਲ ਨੇ। ਹੌਲੀ ਹੌਲੀ ਆਪਾਂ ਨੂੰ ਉੱਪਰਲਾ ਸਾਰਾ ਕਲੀਅਰ ਹੋ ਜਾਣਾ ਤੇ ਇੱਥੇ ਥੱਲੇ ਬੱਦਲ ਰਹਿਣੇ ਆ ਤੇ ਫਿਰ ਸਾਰਾ ਕਲੀਅਰ ਹੋ ਜਾਣਾ। ਯੋਗਿਕ ਪਰੰਪਰਾ ਅਨੁਸਾਰ ਆਦਿ ਯੋਗੀ ਨੇ ਮਨੁੱਖਾਂ ਲਈ ਆਪਣੀਆਂ ਸੀਮਾਵਾਂ ਨੂੰ ਪਾਰ ਕਰਨ ਅਤੇ ਆਪਣੀ ਅੰਤਿਮ ਸੰਭਾਵਨਾ ਨੂੰ ਪ੍ਰਾਪਤ ਕਰਨ ਲਈ 112 ਤਰੀਕੇ ਪ੍ਰਗਟ ਕੀਤੇ ਆ ਤੇ ਜਿਹੜਾ ਇਹ ਆਪਣਾ ਸਟੈਚੂ ਦੀ ਹਾਈਟ ਆ, ਇਹ ਵੀ 112 ਫੁੱਟ ਆ। ਅਧੂਰੀ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਆ, ਤਾਂ ਹੀ ਮੈਂ ਵੀਡੀਓ 'ਚ ਸਿਰਫ ਓਨਾ ਕੁ ਹੀ ਬੋਲਦਾ ਜਿੰਨਾ ਕੁ ਮੈਨੂੰ ਮਾੜਾ ਮੋਟਾ ਪਤਾ ਵਾ। ਬਾਕੀ ਇੱਕ ਗੱਲ ਆ, ਇਹ ਟ੍ਰਿਪ ਨੇ ਮੈਨੂੰ ਇਹ ਦੱਸਤਾ ਕਿ ਮੈਨੂੰ ਦੁਨੀਆਦਾਰੀ ਦੀ ਕੋਈ ਸਮਝ ਨਹੀਂ, ਕੋਈ ਨੌਲੇਜ ਨਹੀਂ। ਹਾਲੇ ਤਾਂ ਬਹੁਤ ਕੁਝ ਸਿੱਖਣ ਨੂੰ ਦੁਨੀਆ ਤੇ ਪਿਆ, ਬਹੁਤ ਕੁਝ ਪੜ੍ਹਨ ਨੂੰ ਪਿਆ। ਅਸੀਂ ਉਹਨੂੰ ਕਿਹਾ ਸੀ ਵੀ ਆਂਡਿਆਂ ਦੀ ਭੁਰਜੀ ਲਿਆ ਦੇ, ਮਾਂ ਦਾ ਪੁੱਤ ਮਿਰਚਾਂ ਦੀ ਭੁਰਜੀ ਲੈ ਆਇਆ। ਅੱਜ ਹੈਗਾ ਸਾਡਾ ਡੇ 9 ਇਸ ਸੀਰੀਜ਼ ਦਾ। ਐਟ ਏ ਟਾਈਮ ਅਸੀਂ ਹੈਗੇ ਆ ਬੰਗਲੌਰ ਦੇ ਵਿੱਚ। ਕੱਲ ਅਸੀਂ ਬੰਗਲੌਰ ਦੇ ਵਿੱਚ ਐਕਸਪਲੋਰ ਕੀਤਾ ਸੀ ਬੰਗਲੌਰ ਪੈਲਸ, ਵਿਧਾਨ ਸੌਧਾ, ਚਰਚ ਸਟਰੀਟ ਤੇ ਇੱਕ ਇੱਥੇ ਹੈਗਾ ਫਿਸ਼ ਐਕੁਏਰੀਅਮ ਉਹ ਤੇ ਇੱਕ ਮਿਊਜ਼ੀਅਮ। ਤੇ ਅੱਜ ਸਾਡਾ ਪਲਾਨ ਆ ਕਿ ਅਸੀਂ ਬੰਗਲੌਰ ਦੇ ਨੇੜੇ ਇੱਕ ਹਿਲ ਸਟੇਸ਼ਨ ਆ ਨੰਦੀ ਹਿਲਸ ਤੇ ਇੱਕ ਉਦੋਂ ਥੋੜਾ ਜਿਹਾ ਹੋਰ ਗਾਹਾਂ ਆਦਿ ਯੋਗੀ ਸਟੈਚੂ ਬਣਿਆ ਹੋਇਆ, ਉਹਨੂੰ ਦੇਖ ਕੇ ਆਵਾਂਗੇ। Welcome back to channel guys, I hope everyone is doing great.
ਕੰਮ ਸੈੱਟ ਆ?
ਹਾਂ, ਪੂਰਾ ਸੈੱਟ ਆ। ਤੂੰ ਦੱਸ, ਤੂੰ ਦੱਸ, ਕੰਮ ਸੈੱਟ ਆ?
ਕਰ ਦਿੰਦੇ
ਅੱਜ ਇੰਨੀ ਟੌਰ ਕੱਢੀ ਆ।
ਕਿ ਉਦਾਂ ਹੀ?
ਉਦਾਂ ਹੀ।
ਹੈਂ?
ਘੁੰਮਣਾ ਆ।
ਘੁੰਮਣਾ।
ਤੁਸੀਂ ਬੰਗਲੌਰ ਤੋਂ ਜੇ ਨੰਦੀ ਹਿਲਸ ਜਾਣਾ ਵਾ, ਊਬਰ ਥਰੂ ਟੈਕਸੀ ਬੁੱਕ ਕਰ ਸਕਦੇ ਹੋ। ਛੋਟੀ ਗੱਡੀ ਦਾ, ਮਤਲਬ ਸਵਿਫਟ ਟਾਈਪ ਗੱਡੀ ਦਾ ਕਿਰਾਇਆ ਹੈਗਾ ਵਾ 1000 1100 ਰੁਪਈਆ। ਜੇ ਆਪਾਂ ਸੈਡਾਨ ਗੱਡੀ ਜਾਣਾ ਵਾ ਤਾਂ 1400 1500 ਰੁਪਈਆ। ਜੇ ਆਪਾਂ ਵੱਡੀ ਗੱਡੀ ਜਾਣਾ ਵਾ ਇਨੋਵਾ ਟਾਈਪ ਤਾਂ 1700 1800 ਰੁਪਈਆ। ਹਾਲੇ ਸਾਨੂੰ ਨਹੀਂ ਪਤਾ ਅਸੀਂ ਕਿਵੇਂ ਜਾਣਾ ਵਾ, ਹਾਲੇ ਅਸੀਂ ਸੋਚਣ ਲੱਗੇ ਹੋਏ ਹਾਂ। ਮਾੜਾ ਜਿਹਾ ਹੋਟਲ ਵਾਲਿਆਂ ਨਾਲ ਗੱਲ ਕਰੀ ਆ ਵੀ ਉਹ ਕੀ ਕਹਿੰਦੇ ਆ, ਉਹਨਾਂ ਤੋਂ ਵੀ ਟੈਕਸੀ ਬਾਰੇ ਪੁੱਛਿਆ ਵਾ, ਕਿਉਂਕਿ ਸਾਡੇ ਨਾਲ ਰਣਸ਼ੇਰ ਆ, ਸਾਨੂੰ ਆਏਂ ਆ ਸਾਡੇ ਨਾਲ ਇੱਕ ਗੱਡੀ ਪੱਕੀ ਹੋਈ ਰਵੇ, ਕਿਉਂਕਿ ਨੰਦੀ ਹਿਲਸ ਬਾਰੇ ਸਾਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ ਵੀ ਉੱਥੇ ਕੀ ਆ, ਕੀ ਕੀ ਕਰਨਾ ਵਾ। ਤੇ ਉਦੋਂ ਗਾਹਾਂ ਅਸੀਂ ਫਿਰ ਆਪਣੇ ਕਹਿ ਲਓ ADIYOGI STATUE ਦੇਖਣ ਵੀ ਜਾਣਾ ਵਾ, ਫਿਰ ਉੱਥੇ ਵੀ ਗਾਹਾਂ ਹੋਰ ਟੈਕਸੀ ਬੁੱਕ ਕਰਨੀ ਪੈਣੀ ਆ। ਉੱਥੇ ਊਬਰ ਹੋਊ ਨਹੀਂ ਹੋਊ ਕੋਈ ਆਈਡੀਆ ਨਹੀਂ ਹੈਗਾ। ਵੈਸੇ ਇਹ ਚੀਜ਼ 'ਚ ਸਵਾਦ ਬਹੁਤ ਆ, ਜਦੋਂ ਆਪਾਂ ਕਿਤੇ ਘੁੰਮਣ ਜਾਈਏ ਆਪਾਂ ਨੂੰ ਕੁਛ ਵੀ ਨਾ ਪਤਾ ਹੋਵੇ ਤਾਂ ਅੰਦਰੋਂ ਬਹੁਤ ਕਿੱਕ ਮਿਲਦੀ ਆ, ਨਜ਼ਾਰਾ ਆਉਂਦਾ, ਕਿਉਂਕਿ ਇਹਨੂੰ ਕਹਿੰਦੇ ਹੁੰਦੇ ਅਸਲੀ ਐਡਵੈਂਚਰ ਐਕਸਪੀਰੀਅੰਸ ਗੇਨ ਕਰਨਾ। ਕਿਉਂਕਿ ਜੇ ਆਪਾਂ ਨੂੰ ਪਤਾ ਹੋਵੇ ਚੀਜ਼ ਬਾਰੇ ਸਾਰਾ ਕੁਛ ਵੀ ਇੱਥੇ ਆ ਵਾ ਇੱਥੇ ਆ, ਤਾਂ ਉਹ ਅੰਦਰੋਂ ਕਿੱਕ ਨਹੀਂ ਮਿਲਦੀ। ਚਾਹੇ ਟੂਰਿਸਟਾਂ ਲਈ ਇੰਨੀ ਪਪੂਲਰ ਡੈਸਟੀਨੇਸ਼ਨ ਨਹੀਂ ਹੈਗੀ, ਮਤਲਬ ਇੰਡੀਆ ਦੇ ਜਿਹੜੇ ਬੰਗਲੌਰ ਦੇ ਨੇ ਉਹਨਾਂ ਲਈ ਤਾਂ ਇਹੀ, ਜਿਵੇਂ ਆਪਣਾ ਚੰਡੀਗੜ੍ਹ ਵਾਲਿਆਂ ਦਾ ਕਸੌਲੀ ਆ, ਸ਼ਿਮਲਾ ਵਾ, ਇਹਨਾਂ ਦਾ ਇੱਥੇ ਇਹ ਆ। ਚਲੋ ਦੇਖਦੇ ਹਾਂ ਬਾਕੀ ਅੱਜ ਕੀ ਕੀ ਹੁੰਦਾ, ਤੁਹਾਨੂੰ ਵੀ ਲੱਗ ਜੂ ਪਤਾ ਜੇ ਤੁਸੀਂ ਬੰਗਲੌਰ ਆਏ ਤੁਹਾਨੂੰ ਗਾਹਾਂ ਵਾਲੀ ਵਾਰ ਨੂੰ ਸੌਖਾ ਹੋ ਜਾਊਗਾ। ਤੇ ਅਸੀਂ ਤਿਆਰ ਹੋਏ ਆ, ਰਣਸ਼ੇਰ ਇੱਕੋ ਚੀਜ਼ ਕਹੀ ਜਾਂਦਾ, ਮੈਂ ਤਾਂ ਫਿਸ਼ ਕੋਲ ਜਾਣਾ ਵਾ। ਫਿਸ਼ ਕੋਲ ਪੁੱਤ ਕੱਲ੍ਹ ਨੂੰ ਚੱਲਾਂਗੇ, ਅੱਜ ਤੈਨੂੰ ਪਹਾੜ ਦਿਖਾ ਕੇ ਲਿਆਉਂ।
ਮੈਂ ਹੁਣੀ ਜਾਣਾ।
ਤੈਨੂੰ ਐ ਕਰਦੇ ਸੀ ਛੱਡ ਹੀ ਤੈਨੂੰ ਫਿਸ਼ ਕੋਲ ਆਉਣੇ ਆ, ਤੂੰ ਉਹਨਾਂ ਨਾਲ ਹੀ ਰਹਿਣ ਲੱਗ ਜੀ, ਉਹਨਾਂ ਨਾਲ ਹੀ ਪਾਣੀ ਜਾਇਆ ਤੈਰੀ ਚ ਹੈ।
ਤੂੰ ਰਹਿਣਾ ਫਿਸ਼ ਕੋਲੇ ਹੈਂ? ਕੱਲ੍ਹ ਨੂੰ ਤੈਨੂੰ ਇੱਥੇ ਵਧੀਆ ਵਾਲਾ ਫਿਸ਼ ਐਕੁਆਰੀਅਮ ਦਿਖਾ ਕੇ ਲਿਆਉਂਗਾ, ਠੀਕ ਆ?
ਕੱਲ ਨੂੰ ਦਿਖਾਵਾਂਗੇ, ਕੋਈ ਨਹੀਂ।
ਚਲੋ
ਨਹੀਂ, ਮੈਂ ਤਾਂ ਹੁਣੀ ਤਾਂ
ਗਰਾਰੀ ਸਿੰਘ, ਗਰਾਰੀ ਸਿੰਘ।
ਹੂੰ।
ਇਹਦਾ ਨਾਂ ਤਾਂ ਸੱਚੀ ਗਰਾਰੀ।
ਚੀਜੂ ਚੀਜੂ ਚੀਜੂ।
ਟੀਚੂ ਟੀਚੂ ਨਹੀਂ ਕਰਨੀ ਬਸ। ਹਰ ਜਗ੍ਹਾ ਜਾਣ ਲਈ ਇਹਨੇ ਪਹਿਲਾਂ ਰਿਸ਼ਵਤ ਹੀ ਲੈਣੀ ਹੁੰਦੀ ਆ। ਹੁਣ ਕਹਿੰਦਾ ਜੱਟ ਤਾਂ ਫਰੂਟ ਖਾ ਕੇ ਹੀ ਜਾਊਗਾ, ਉਹ ਨਹੀਂ ਜਾਂਦਾ। ਮੈਂ ਕੁਛ ਖਾਣਾ, ਮੈਂ ਕੁਛ ਲੈਣਾ, ਬਸ ਐਂ ਕਰੀ ਜਾਂਦਾ। ਚੱਲ ਪੁੱਤ ਤੈਨੂੰ, ਹਾਂ ਚੱਲ ਮੈਂ ਤੈਨੂੰ ਗੱਡੀ 'ਚ ਬਿਠਾ ਕੇ ਖਿਲਾ ਦਿੰਨੀ ਆ ਹੌਲੀ ਹੌਲੀ।
ਪਤਾ ਇਹਨੂੰ ਕੁਛ ਨਹੀਂ ਹੁੰਦਾ। ਬੰਗਲੌਰ ਤੋਂ ਨੰਦੀ ਹਿਲਸ ਦਾ ਡਿਸਟੈਂਸ 60 ਕੁ ਕਿਲੋਮੀਟਰ ਆ। ਜਿਵੇਂ ਆਪਾਂ ਨੂੰ ਚੰਡੀਗੜ੍ਹ ਤੋਂ ਕੰਡਾ ਘਾਟ ਹੁੰਦਾ ਵਾ, ਉਹ ਜਿਹੀ ਡਰਾਈਵ ਹੋਊਗੀ। ਬਾਕੀ ਦੇਖਦੇ ਆ ਕੀ ਕੀ ਹੁੰਦਾ। ਜਿਹੜਾ ਆਪਣਾ ਹੋਟਲ ਆ ਉਹ ਬੰਗਲੌਰ ਦੇ ਪੂਰਾ ਸੈਂਟਰ ਜੇ ਚ ਆ, ਇਹਨੂੰ ਬੰਗਲੌਰ ਸੈਂਟਰਲ ਵੀ ਕਹਿ ਦਿੰਦੇ ਆ, ਮਜੈਸਟਿਕ। ਸਾਡਾ ਹੋਟਲ ਸੀਗਾ ਗਾਂਧੀ ਨਗਰ 'ਚ। ਇੱਧਰ ਆਹ ਗੋਲਫ ਕੋਰਸ ਬਹੁਤ ਵੱਡਾ ਵਾ, ਇੱਧਰ ਆਹ ਗੋਲਫ ਕੋਰਸ ਬਹੁਤ ਵੱਡਾ ਵਾ, ਕਿੰਨੇ ਟਾਈਮ ਤੋਂ ਨਾਲ ਦੀ ਨਾਲ ਚੱਲੀ ਜਾ ਰਿਹਾ, ਹਲੇ ਉਹ ਗਾਂਹ ਤੱਕ ਆ।
ਹਲੇ ਗਾਹਾਂ ਤੱਕ ਆ।
ਇੱਧਰ ਗੋਲਫ ਕੋਰਸ ਆ ਤੇ ਇੱਧਰ ਇੱਥੇ ਦੇ ਸੀਐਮ ਦਾ ਘਰ ਆ।
ਦਰਖਤ ਦੇਖੋ ਕਿੰਨੇ ਲੱਗੇ ਹੋਏ ਨੇ ਹਨਾ।
ਦਰਖਤ ਤਾਂ ਬਹੁਤ ਆ ਬੰਗਲੌਰ 'ਚ ਯਾਰ।
ਇਹ ਇੱਕ ਬਹੁਤ ਵਧੀਆ ਗੱਲ ਹੈ ਇੱਥੇ, ਹਰ ਜਗ੍ਹਾ ਦਰਖਤ ਹੀ ਦਰਖਤ ਆ।
ਹਾਂਜੀ, ਹੈਦਰਾਬਾਦ ਵੀ ਲੈਫਟ ਸਾਈਡ, ਏਅਰਪੋਰਟ ਵੀ ਲੈਫਟ ਸਾਈਡ। ਨੰਦੀ ਹਿਲਸ 10 ਕਿਲੋਮੀਟਰ ਰਹਿ ਗਿਆ, ਹਾਲੇ ਤੱਕ ਤਾਂ ਕੋਈ ਚੜ੍ਹਾਈ ਆਈ ਨਹੀਂ ਹੈਗੀ। ਮੈਨੂੰ ਲੱਗਦਾ ਦਾਰਜਲਿੰਗ ਵਾਲਾ ਕੰਮ ਹੋਊਗਾ, ਇੱਕਦਮ ਹੀ ਚੜ੍ਹਾਈ ਆਊ। ਉਹ ਸਾਹਮਣੇ ਪਹਾੜ ਤਾਂ ਦਿਖਣ ਲੱਗ ਗਏ। ਉਹ ਹੈ ਨੰਦੀ ਹਿਲਸ, ਇੱਕਦਮ ਸੇ ਚੜੇਗੀ ਚੜਾਈ।
ਚੜ੍ਹਾਈ ਕਾਫੀ ਹੈ ਇੱਕਦਮ ਹੀ। ਹੁਣ ਇੱਕਦਮ ਹੀ ਉਹ ਆਉਣ ਲੱਗ ਗਏ ਯੂ ਟਰਨਾਂ ਜੀਆਂ, ਕੀ ਕਹਿੰਦੇ ਉਹਨਾਂ ਨੂੰ, ਜਿਕ ਜੈਕ।
ਹਾਂ।
ਬੱਲੇ ਉਹ ਬੱਲੇ।
ਰਣਸ਼ੇਰ ਨੇ ਮੌਂਕੀ ਦੇਖ ਲਿਆ, ਜਦੀ ਕਹਿੰਦਾ ਮੇਰਾ ਤਾਂ ਡੈਡਾ ਕੋਲੇ ਜਾਣ ਨੂੰ ਜੀ ਕਰਦਾ। ਜਦੋਂ ਇਹਨੂੰ ਡਰ ਲੱਗਦਾ, ਇਹਨੇ ਹਮੇਸ਼ਾ ਪਿੰਦਰ ਦੀ ਗੋਦੀ ਵਿੱਚ ਚੜ੍ਹਨਾ ਵਾ। ਡੈਡਾ ਕੋਲੇ ਜਾਣ ਨੂੰ ਜੀ ਕਰਦਾ ਕਿਉਂ? ਮੌਂਕੀ ਦੇਖ ਲਿਆ ਤਾਂ ਕਰਕੇ। ਇਹ ਝੂਠਾ। ਉੱਥੇ ਇੱਕ ਛੋਟਾ ਜਿਹਾ ਮੌਂਕੀ ਫਿਰਦਾ, ਉਹਨੂੰ ਦੇਖ ਕੇ ਡਰ ਗਿਆ।
ਇਹ ਹੋਟਲ ਤਾਂ ਪੂਰਾ ਜੰਗਲ ਦੇ ਵਿੱਚ ਆ ਬਈ। ਅਸੀਂ ਉਹ ਉੱਪਰ ਟੌਪ ਤੇ ਜਾ ਕੇ ਹੋਟਲ ਦੀ ਬੁਕਿੰਗ ਲੈ ਕੇ ਆਏ ਆ। ਇੱਥੇ ਅੱਡ ਅੱਡ ਕੈਟਾਗਰੀਆਂ ਦੇ ਹੋਟਲ ਆ ਤੇ ਉਹ ਅੱਡ ਅੱਡ ਇਦਾਂ ਗਲੀਆਂ ਦੇ ਵਿੱਚ ਆ।
ਗਲੀਆਂ ਦੇ ਵਿੱਚ।
ਛੇਤੀ ਪਤਾ ਤਾਂ ਨਾ ਲੱਗੇ ਜੇ ਆਪਾਂ ਆਈਏ।
ਲਾਈਏ।
ਨੰਦੀ ਹਿਲਸ ਬਾਰੇ ਜਿੰਨਾ ਕੁ ਮੈਂ ਸਰਚ ਕੀਤਾ, ਇੱਥੇ ਜਿਹੜੀ ਚੀਜ਼ ਦੇਖਣ ਵਾਲੀ ਆ, ਮਤਲਬ ਜਿਹੜੇ ਬੰਗਲੌਰ ਦੇ ਲੋਕ ਇੱਥੇ ਦੇਖਣ ਆਉਂਦੇ ਆ, ਉਹ ਹੈਗਾ ਇੱਥੇ ਦਾ ਸਨਰਾਈਜ਼। ਤੇ ਸਨਰਾਈਜ਼ ਦੇਖਣ ਲਈ ਕਾਫੀ ਚੜ੍ਹਾਈ ਚੜ੍ਹਨੀ ਪੈਂਦੀ ਆ। ਤੇ ਮੈਂ ਲਾਇਆ ਆਪਦਾ ਦਿਮਾਗ, ਮੈਂ ਨਾ ਉੱਪਰ ਇੱਥੇ ਇੱਕ ਹੋਟਲ ਆ, ਹੋਟਲ ਦਾ ਨਾਂ ਹੈਗਾ KSTDC hotel Maura pine top. ਇੱਥੇ ਹੁਣ ਸਾਨੂੰ ਤੁਰ ਕੇ ਨਹੀਂ ਆਉਣਾ ਪੈਣਾ, ਸਾਡੀ ਮਤਲਬ ਬੁਕਿੰਗ ਸੀਗੀ ਤਾਂ ਕਰਕੇ ਸਾਡੀ ਗੱਡੀ ਹੋਈ ਉੱਪਰ ਆ ਗਈ। ਹੁਣ ਅਸੀਂ ਉੱਪਰ ਟੌਪ ਤੇ ਹੀ ਪਹੁੰਚ ਗਏ। ਪਰ ਜਦੋਂ ਅਸੀਂ ਟੌਪ ਤੇ ਪਹੁੰਚੇ, ਸਾਨੂੰ ਹੋਟਲ ਵਾਲੇ ਬਾਈ ਨੇ ਇੱਕ ਚੀਜ਼ ਤੋਂ ਡਰਾਤਾ, ਕਹਿੰਦੇ ਬਾਂਦਰਾਂ ਤੋਂ ਬਚ ਕੇ ਰਿਹੋ, ਇਹ ਤਾਂ ਇੱਥੇ ਅਟੈਕ ਵੀ ਕਰਦੇ ਆ, ਕਿਉਂਕਿ ਪੂਰਾ ਜੰਗਲ ਦੇ ਵਿੱਚ ਆ ਨਾ, ਟੌਪ ਤੇ ਆ। ਤੇ ਇਹ ਵੀ ਆਪਦਾ ਖਿਆਲ ਰੱਖਿਓ, ਜੇ ਤੁਹਾਡੇ ਹੱਥ 'ਚ ਕੋਈ ਖਾਣ ਪੀਣ ਵਾਲੀ ਆਈਟਮ ਹੋਊਗੀ ਫੇਰ ਕਰਦੇ ਆ, ਨਹੀਂ ਨਹੀਂ ਕਰਦੇ।
ਮਤਲਬ ਆਪਾਂ ਕੋਈ ਖਾਣ ਪੀਣ ਵਾਲੀ ਆਈਟਮ ਚੱਕੀ ਨਾ।
ਹਾਂ, ਆਪਣੇ ਬੈਗ ਤੇ ਅਟੈਕ ਕਰਦੇ ਆ। ਚਲੋ ਬਾਕੀ ਸਭ ਬੜੀਆ ਹੈ। ਤੇ ਸਾਡੇ ਹੋਟਲ 'ਚੋਂ ਵਿਊ ਕੁਛ ਇਦਾਂ ਦਾ ਵਾ, ਰੂਮ ਕੁਛ ਇਦਾਂ ਦਾ ਵਾ। ਜਿੰਨੇ ਪੈਸੇ ਲਏ ਆ ਉਨਾ ਵਧੀਆ ਰੂਮ ਹੈ ਨਹੀਂ, ਪਰ ਵਿਊ ਵਧੀਆ ਵਾ ਰੂਮ ਦਾ। ਹਲੇ ਆਹ ਬਾਲਕਨੀ ਲੌਕ ਆ, ਆਪਾਂ ਖੁਲ੍ਹਾਉਂਦੇ ਆ, ਉਦੋਂ ਬਾਅਦ 'ਚ ਫਿਰ ਵਧੀਆ ਵਿਊ ਆਊਗਾ।
ਇਹਨਾਂ ਦੀ ਉਹ ਘਾਟ ਰਹਿ ਗਈ ਸੀਗੀ, ਆ ਕੇ ਇੱਥੇ ਬਹਿ ਕੇ ਅੰਦਰ ਨੂੰ ਦੇਖਣ ਲੱਗ ਗਿਆ। ਨਾਲੇ ਆ ਜਾਲੀ ਲੱਗੀ ਹੋਈ ਆ, ਨਾਲੇ ਸ਼ੀਸ਼ਾ ਵਾ, ਫਿਰ ਵੀ ਡਰ ਜਿਹਾ ਲੱਗ ਰਿਹਾ ਹਨਾ। ਉਹ ਵੀ ਵਿਚਾਰੇ ਕੀ ਕਰਨ, ਉਹ ਖਾਣ ਨੂੰ ਭਾਲ ਰਿਹਾ ਕੁਛ।
ਨਾ ਭਰਾਵਾ,
ਸਾਡੇ ਕੋਲ ਹੈ ਨੀ ਕੁਛ ਵੀ। ਲੈ ਨਜ਼ਾਰੇ, ਤੂੰ ਘੁੰਮ ਫਿਰ ਕੇ ਆਈ।
Guys, be careful.
Waheguru.
ਮੈਂ ਗੋਲੀ ਖਾ ਲਈ ਗੋਲੀ ਅੱਧੀ ਗੋਲੀ।
ਠੀਕ ਆ, ਠੀਕ ਆ, ਰਾਸਤਾ ਕਲੀਅਰ। ਚਲੋ।
ਇੱਥੇ ਨਹੀਂ ਇਹ ਆਉਣ ਦਿੰਦੇ ਹੁਣ, ਇੱਥੇ ਤਾਂ ਆ ਫਿਰਦੇ ਆ ਭਾਈ। ਬਿਲਕੁਲ ਜੰਗਲ ਹੀ ਆ ਜਿਹਦੇ ਵਿੱਚ ਜਾ ਕੇ ਹੋਟਲ ਆ। ਮੌਂਕੀ ਬਹੁਤ ਨੇ। ਹੋ ਗਈ ਸ਼ਿਮਲੇ ਮਨਾਲੀ ਵਾਲੀਆਂ ਚੜਾਈਆਂ ਸ਼ੁਰੂ।
ਆ ਥੱਲੇ ਨੂੰ ਵੀ ਕੁਛ ਹੈਗਾ ਵਾ।
ਹੋਟਲ ਹੀ ਹੋਣਾ ਵਾ।
ਨਹੀਂ ਨਹੀਂ, ਆਹ ਦੇਖੋ, ਜਿਵੇਂ ਇੱਥੇ ਲਿਖਿਆ ਹੋਇਆ ਨਹਿਰੂ ਨਿਲਾਇਆ, ਤੇ ਉਹ ਇੱਧਰ ਆ। ਜਿਵੇਂ ਆਹ ਪੌੜੀਆਂ ਚੜ੍ਹਦੀਆਂ ਨੇ, ਸਾਡੇ ਹੋਟਲ ਦੀਆਂ ਪੌੜੀਆਂ ਉਹ ਗਾਂਹ ਜਾ ਕੇ ਥੱਲੇ ਉਤਰਦੀਆਂ ਨੇ, ਉੱਥੇ ਲਿਖਿਆ ਹੋਇਆ ਗਾਂਧੀ ਨਿਲਾਇਆ। ਹੁਣ ਥੋੜਾ ਜਿਹਾ ਨੰਦੀ ਹਿਲਸ ਬਾਰੇ ਸਮਝ ਆਇਆ। ਇਹ ਆ ਸਾਰਾ welcome to Nandi Hills. ਜਿਹੜਾ ਅਸੀਂ ਰਹਿ ਰਹੇ ਹਾਂ, ਅਸੀਂ ਇੱਥੇ ਰਹਿ ਰਹੇ ਹਾਂ ਗਾਂਧੀ ਨਿਲਾਇਆ। ਤੇ ਆ ਮੈਂ ਦੇਖਿਆ ਸੀ ਜਦੋਂ ਐਂਟਰੀ ਹੋਈ ਸੀ, ਮੈਂ ਸ਼ਾਟ ਵੀ ਲਿਆ ਹੋਇਆ। ਇਹ ਹੈਗਾ ਨੰਬਰ 1। ਤੇ ਆਪਾਂ ਕੱਲ ਨੂੰ ਸਵੇਰੇ ਦੇਖਣੀ ਆ ਉਹ ਚੀਜ਼, ਸਨਰਾਈਜ਼ ਵਿਊ। ਇੱਥੇ ਆਏ ਕਈ ਥਾਵਾਂ ਤੇ ਸਿਟਿੰਗ ਬਣੀ ਹੋਈ ਆ ਬੈਠਣ ਨੂੰ, ਵੀ ਤੁਸੀਂ ਬਹਿ ਕੇ ਸਾਹਮਣੇ ਵਾਲਾ ਵਿਊ ਇੰਜੋਏ ਕਰੋ।
ਸਾਡੀ ਤਾਂ ਬਾਂਦਰਾਂ ਨੂੰ ਦੇਖ ਕੇ ਹੀ ਜਾਨ ਨਿਕਲ ਜਾਂਦੀ ਆ, ਅਸੀਂ ਪਤਾ ਨਹੀਂ ਕੀ ਕਰ ਲਾਂਗੇ ਜ਼ਿੰਦਗੀ 'ਚ।
ਆ ਗਿਆ ਸੀ ਆਪਣੇ ਵੱਲ।
ਸਾਰੇ ਜਾਣੇ ਤੁਰੇ ਜਾਂਦੇ ਆ, ਆਰਾਮ ਨਾਲ ਤੁਰੇ ਜਾਂਦੇ ਆ, ਅਸੀਂ ਜਿੱਥੇ ਦੇਖ ਲੈਂਦੇ ਆ ਮੂੰਹ ਹੀ ਉੱਡ ਜਾਂਦੇ ਆ ਸਾਡੇ ਤਾਂ। ਪਾਈਨ ਟੌਪ ਰੈਸਟੋਰੈਂਟ, ਹੁਣ ਕੁਛ ਖਾਣੇ ਪੀਣੇ ਆ, ਫਿਰ ਅੱਗੇ ਨੂੰ ਚੱਲਦੇ ਆ।
ਇਹ ਸਾਰਾ ਕੁਝ ਸਰਕਾਰੀ ਆ, ਗਵਰਨਮੈਂਟ ਆਫ।
ਸਾਰਾ ਕੁਝ ਕਰਨਾਟਕਾ ਦੀ ਗਵਰਨਮੈਂਟ ਦੇ ਅੰਡਰ ਆ ਇਹ। ਓਕੇ ਬਹੁਤ ਚਿਕਨ ਮੰਗਾਓ।
ਬਈ ਆਹ ਚੀਜ਼ ਨੇ ਤਾਂ ਪੈਸੇ ਪੂਰੇ ਕਰਤੇ। ਬੜਾ ਹੀ ਤਕੜਾ ਵਿਊ ਆ ਰਿਹਾ। ਮੇਰੇ ਹਿਸਾਬ ਨਾਲ ਜਦੋਂ ਸਵੇਰੇ ਸਨਰਾਈਜ਼ ਹੋਊਗਾ ਨਾ, ਇੱਥੇ ਦਾ ਵਿਊ ਅਲਟੀਮੇਟ ਹੋਊਗਾ। ਤੁਸੀਂ ਹੁਣ ਵੀ ਦੇਖੋ ਆਹ ਵਿਊ ਕਿੰਨਾ ਸੋਹਣਾ ਵਾ। ਆ ਥੱਲੇ ਖੇਤੀ ਹੋ ਰਹੀ ਹੈ। ਜਿਹੜਾ ਸਾਡਾ ਸਵੇਰ ਦਾ ਬ੍ਰੇਕਫਾਸਟ ਇਨਕਲੂਡਡ ਆ, ਉਹ ਵੀ ਸਾਡਾ ਆਹੀ ਰੈਸਟੋਰੈਂਟ 'ਚ ਆ। ਮਤਲਬ ਜਿੰਨੇ ਇੱਥੇ ਇਹ ਗਵਰਨਮੈਂਟ ਦੇ ਉਹ ਨੇ ਹੋਟਲ ਨੇ, ਜਿਵੇਂ ਉਹਨਾਂ ਨਾਂ ਰੱਖਿਆ, ਤੁਹਾਨੂੰ ਦੱਸਿਆ ਵਾ, ਕਿਸੇ ਦਾ ਗਾਂਧੀ ਨਿਲਾਇਆ, ਕਿਸੇ ਦਾ ਨਹਿਰੂ ਨਿਲਾਇਆ, ਉਹ ਸਾਰਿਆਂ ਨੇ ਇੱਥੇ ਆ ਕੇ ਹੀ ਬ੍ਰੇਕਫਾਸਟ ਕਰਨਾ ਵਾ। ਉਹ ਸਵੇਰੇ ਆਪਾਂ ਨੂੰ ਕੂਪਨ ਦਿਖਾਉਣਾ ਵਾ ਤੇ ਆਪਾਂ ਨੂੰ ਬ੍ਰੇਕਫਾਸਟ ਫ੍ਰੀ ਮਿਲੂਗਾ। ਮਤਲਬ ਆਪਾਂ ਪਹਿਲਾਂ ਪੈਸੇ ਦਿੱਤੇ ਹੁੰਦੇ ਆ, ਉਹ ਵਿੱਚ ਸਾਰਾ ਕੁਝ ਐਡਜਸਟ ਹੋ ਜਾਂਦਾ ਫਿਰ।
ਰੋਟੀ ਮੰਗਾਈ ਸੀ, ਇਹਨਾਂ ਨੂੰ ਕਿਹਾ ਸੀ ਵੀ ਮਿਰਚ ਘੱਟ ਪਾਇਓ, ਪਰ ਮਿਰਚਾਂ ਤੋਂ ਉੱਤੇ ਹੀ ਅੱਖਾਂ ਕੱਢਦੀਆਂ ਫਿਰਦੀਆਂ।
ਖਾਣਾ ਪੀਣਾ ਖਾ ਲਿਆ, ਹੁਣ ਜਿਹੜਾ ਇੱਥੇ ਦਾ ਮੇਨ ਵਿਊ ਪੁਆਇੰਟ ਆ, ਇੱਕ ਪੁਲ ਆ, ਤੁਹਾਨੂੰ ਉਹ ਦਿਖਾਉਣੇ ਆ। ਬੜਾ ਨਜ਼ਾਰੇਦਾਰ ਆ। ਆਹ ਦੇਖੋ, ਆ ਪੁਲ ਤੇ ਖੜ ਕੇ ਵਿਊ ਬੜਾ ਸੋਹਣਾ ਆਊ।
ਸੂਰਜ ਚੜ੍ਹਦਾ ਕਿੱਧਰੋਂ ਹੁੰਦਾ?
ਇਧਰੋਂ ਚੜੂਗਾ ਆਬਵੀਅਸ।
ਚਲੋ ਓਏ, ਪੁਲ ਤੇ ਚੱਲੀਏ, ਪੁਲ ਤੇ।
ਵਾਹ
ਹਾਏ, ਡਰ ਜਿਹਾ ਲੱਗਿਆ ਕਿ
ਵਾਹ, ਥੱਲੇ ਦੇਖੋ ਓਏ, ਥੱਲੇ ਦੇਖ ਕੇ ਦੇਖੀ।
ਥੱਲੇ ਆਵੇ ਨੇ। ਮੈਂ ਨਹੀਂ ਦੇਖਣਾ।
ਉਹ ਤੁਹਾਡੀ ਡਰ ਲੱਗਦਾ ਓਏ ਮਾੜਾ ਮਾੜਾ। ਜੇ ਥੱਲੇ ਨੂੰ ਦੇਖਦੇ ਫਿਰ ਡਰ ਲੱਗਦਾ, ਜੇ ਨਹੀਂ ਦੇਖਦੇ ਫਿਰ ਨਹੀਂ।
ਹਾਂ,
ਦੇਖ ਲਓ, ਡਰ ਲੱਗਦਾ।
ਮੈਨੂੰ ਇਹ ਪੂਰਾ ਕਿੰਨਾ ਜ਼ਿਆਦਾ ਹੁੰਦਾ ਵਾ, ਕਿੰਨਾ ਜ਼ਿਆਦਾ ਹੁੰਦਾ।
ਹੈਂ? ਕਹਿੰਦਾ ਕਿੰਨਾ ਨਜ਼ਾਰਾ ਆਉਂਦਾ ਆਪਾਂ ਨੂੰ। ਹੈਂ? ਡਰ ਨੀ ਲੱਗਦਾ ਤੈਨੂੰ?
ਨਹੀਂ ਡਰ ਨਹੀਂ, ਸਾਨੂੰ ਨਹੀਂ ਡਰ ਲੱਗਦਾ।
ਨਾ ਨਾ, ਮੈਨੂੰ ਤਾਂ ਜਮਾਂ ਨਹੀਂ ਲੱਗਦਾ ਪੁੱਤ।
ਮੈਂ ਸਾਨੂੰ ਨਹੀਂ ਲੱਗਦਾ।
ਨਾ ਨਾ, ਇੱਧਰ ਨੂੰ ਦੇਖਿਓ ਇੱਥੇ ਖੜ ਕੇ।
ਜਿਹੜਾ ਇੱਧਰ ਪੁਆਇੰਟ ਆ, ਉਹਨੂੰ ਕਹਿੰਦੇ ਆ ਮੇਨ ਸਨਰਾਈਜ਼ ਪੁਆਇੰਟ। ਤੇ ਬਾਕੀ ਨਾ ਜਿਹੜਾ ਪੁਲ ਜਿਹਾ ਬਣਿਆ ਹੋਇਆ, ਜੇ ਪੁਲ ਜਿਹਾ ਉਧਰ ਨੂੰ ਬਣਿਆ ਹੋਵੇ ਹੋਰ, ਫੇਰ ਪੈਣ ਪਟਾਕੇ ਉਰੇ। ਹਲੇ ਤਾਂ ਇਹ ਬਾਉਂਡਰੀ ਦੇ ਅੰਦਰ ਅੰਦਰ ਬਣਿਆ ਹੋਇਆ, ਜੇ ਉਧਰ ਨੂੰ ਬਣਿਆ ਹੁੰਦਾ ਨਾ।
ਸਹੀ ਗੱਲ ਆ। ਉੱਥੇ ਕੁ ਬਣਿਆ ਹੋਣਾ ਚਾਹੀਦਾ ਉਹ ਉੱਥੇ।
ਹਾਂ, ਚਲੋ ਆ ਚੱਲੀਏ।
ਦੇਖ ਲਓ, ਨਾਲੇ ਪਤਾ ਵਾ ਵੀ ਆਪਣਾ ਪੈਰ ਵਿੱਚ ਦੀ ਨਿਕਲ ਨਹੀਂ ਸਕਦਾ, ਪਰ ਫਿਰ ਵੀ ਡਰ ਲੱਗ ਰਿਹਾ ਵਾ ਤੁਰਦੇ ਨੂੰ।
ਹਾਂ, ਧੜਕੂ ਆ।
ਹਾਂ, ਦਿਲ 'ਚ ਧੜਕੂ ਜਿਹਾ ਵਾ।
ਇੱਕ ਰੈਸਟੋਰੈਂਟ ਇੱਧਰ ਵੀ ਆ, ਇੱਕ ਉਹ ਥੱਲੇ ਸੀ, ਪਰ ਉਹਦਾ ਵੀ ਵਧੀਆ ਵਾ। ਉਹ ਅਸੀਂ ਪੁਲ ਦੇਖ ਆਏ। ਇੱਕ ਇੱਧਰ ਅਸੀਂ ਛੱਡ ਲਿਆ, ਉਹ ਅਸੀਂ ਸਵੇਰੇ ਦੇਖਣਾ ਵਾ, ਕਿਉਂਕਿ ਸਾਰਾ ਕੁਝ ਆਪਾਂ ਅੱਜ ਥੋੜਾ ਮੁਕਾਉਣਾ ਵਾ। ਚਲੋ ਵੀ।
ਭਾਈਆਂ ਤੋਂ ਲੈ ਕੇ ਅਮਰੂਦ ਖਾਣ ਲੱਗ ਗਿਆ ਮੌਂਕੀ।
ਜਿੱਦਣ ਦਾ ਮੈਂ ਇੱਧਰ ਘੁੰਮਣ ਆਇਆ, ਡੈਡੀ ਨੇ ਉਦਣ ਦੇ ਨੇ ਥਾਰ ਚੱਕੀ ਨਹੀਂ ਹੈਗੀ। ਹਰ ਰੋਜ਼ ਸਕੋਰਪੀਓ ਇੱਥੇ ਗੇੜੇ ਦਿੰਦਾ। ਮੈਨੂੰ ਜਦੀ ਮੈਸੇਜ ਆ ਜਾਂਦੇ ਸਾਰੇ। ਹੁਣ ਡੈਡੀ ਬਿਨਾਂ ਬੈਲਟ ਲੈ ਗੱਡੀ ਚਲਾਉਣ ਲੱਗੇ ਹੋਏ ਆ।
ਕਹੋ ਡੈਡੀ ਨੂੰ ਕਿ ਨਿਗਰਾਨੀ ਸਾਡੀ ਤੁਹਾਡੇ ਤੇ ਹੀ ਆ।
ਹੁਣ ਅਸੀਂ ਚੱਲੇ ਆ ਆਦਿ ਯੋਗੀ ਦਾ ਸਟੈਚੂ ਦੇਖਣ, ਜਿਹੜਾ ਕਿ ਨੰਦੀ ਹਿਲਸ ਤੋਂ 40 ਕਿਲੋਮੀਟਰ ਦੂਰ ਆ।
ਗਿਆ ਚਲੋ ਫਿਰ ਗਿਰ ਜਾਣ ਚੱਲੇ।
ਹੁਣ ਧੱਕੇ ਨਾਲ ਨਾ ਹੱਥ ਪਵਾ ਕੇ ਰੱਖਦਾ।
ਮੈਂ ਛੁਪਾਇਆ ਹੋਇਆ ਤੇ
ਅੱਛਾ,
ਇੱਧਰ ਗਲੀ ਅਰੇ ਇੱਧਰ ਗਲੀ ਇੱਧਰ।
ਤੂੰ ਵੱਡਾ ਬਾਪੂ ਬਣ ਗਿਆ ਨਾ।
ਸਾਰਾ ਕੁਛ ਹੁਣ ਇਹਦੇ ਹਿਸਾਬ ਨਾਲ ਕਰੋ।
ਇੱਧਰ ਇੱਧਰ ਵੀ ਉੱਥੇ ਕਰੋ।
ਹੁਣ ਹੁਣ ਠੀਕ ਆ।
ਇੱਧਰ ਇੱਧਰ ਆਈ।
ਹਾਂ, ਡੈਡਾ ਲੰਗੂਰ ਆ, ਡੈਡਾ ਲੰਗੂਰਾਂ ਵਾਂਗੂ ਲੰਮ ਕੇ ਹੈਂ।
ਪਤਾ ਨਹੀਂ ਕਿਹੜੀ ਜਾਨ ਆਈ ਐ ਇਹ ਚ। ਉਹ ਦਾਲ ਖਾ ਕੇ ਆਇਆ, ਕੁਛ ਹੋਰ ਖਾਇਆ ਆ।
ਮਿਰਚਾਂ ਖਾ ਕੇ ਆਇਆ।
ਠਾ ਠਾ ਆਈ
ਹਾਂ
ਠਾ।
ਉਹ ਕਹਿੰਦਾ ਮੂੰਹ ਅੱਡੋ ਤੁਹਾਨੂੰ ਫਰਾ ਕਰਾਂ।
ਹਾਂ
ਇਹਨੂੰ ਆਪਾਂ ਮੌਂਕੀਆਂ ਕੋਲੇ ਭੇਜ ਦਾਂਗੇ ਨਾ ਜਾ ਕੇ। ਹੁਣ ਇਹ ਬਰੇਵ ਹੋ ਗਿਆ, ਵੱਡਾ ਹੋ ਗਿਆ, ਇਹਨੂੰ ਕਿਹੜਾ ਡਰ ਲੱਗਦਾ ਵਾ।
ਜਾਣਾ ਮੰਕੀ ਕੋਲੇ?
ਹਾਂ।
ਮੌਂਕੀਆਂ ਕੋਲੇ ਭੇਜ ਦੇਣਾ ਮੈਂ ਜਾ ਕੇ ਹੁਣ ਇਹਨੂੰ।
ਮੰਕੀ ਨੂੰ ਕਰ ਲਈ ਠਾ।
ਉਹਨੂੰ ਨਹੀਂ ਕਰਦੀ ਅਸੀਂ।
Desabafar. Ai, o calor, a vida é dura, mas a sua afeição tão pura, como as ondas da maré no verão, mexe comigo no meu coração.
ਪਥਰੀਲੇ ਪਹਾੜ ਆ ਗਏ ਜਮਾਂ ਹੀ, ਪੱਥਰ ਹੀ ਪੱਥਰ ਆ।
ਪੱਥਰ ਪਹਾੜ ਆ ਗਏ। ਪੱਥਰ ਪੱਥਰ ਪਹਾੜ।
ਅਸੀਂ ਪਹੁੰਚ ਚੁੱਕੇ ਹਾਂ ਚਿੱਕਾਬੱਲਾਪੁਰ, ਜਿੱਥੇ ਈਸ਼ਾ ਫਾਊਂਡੇਸ਼ਨ ਨੇ ਇਹ ਸਟੈਚੂ ਬਣਾਇਆ ਹੋਇਆ। ਪਹਿਲਾਂ ਇੱਥੇ ਆਪ ਤੁਸੀਂ ਬੂਟ ਜਮ੍ਹਾਂ ਕਰਾਉਣੇ ਆ, ਇਹ ਬੂਟ ਤੁਹਾਨੂੰ ਉਧਰ ਐਗਜ਼ਿਟ ਤੇ ਮਿਲਣਗੇ। ਚਲੋ ਆਜੋ, ਹੁਣ ਦੇਖੀਏ ਆਪਾਂ ਫਸਟ ਲੁੱਕ।
ਸਾਡੇ ਬੂਟ ਨਹੀਂ ਸੀ, ਸਾਡੀਆਂ ਚੱਪਲਾਂ ਹੀ ਸੀ।
ਚੱਪਲਾਂ, ਬੂਟ ਸਾਡੇ ਕੱਲ ਗਿੱਲੇ ਹੋ ਗਏ। ਇਧਰੋਂ ਅਸੀਂ ਐਂਟਰ ਹੋਏ ਆ ਤੇ ਇੱਧਰ ਰੈਸਟੋਰੈਂਟ ਆ ਤੇ ਇੱਧਰ ਸਾਹਮਣੇ ਸਟੈਚੂ ਬਣਿਆ ਹੋਇਆ ਆਦਿ ਯੋਗੀ ਦਾ। Adiyogi refers to Lord Shiva, ਜੋ ਸਭ ਤੋਂ ਪਹਿਲਾਂ ਯੋਗਾ ਤੇ ਮੈਡੀਟੇਸ਼ਨ ਲੈ ਕੇ ਆਏ ਸੀ।
ਰਾਤ ਨੂੰ ਇੱਥੇ ਇਦਾਂ ਲੇਜ਼ਰ ਸ਼ੋਅ ਹੁੰਦਾ।
ਯੋਗਿਕ ਪਰੰਪਰਾ ਅਨੁਸਾਰ ਆਦਿ ਯੋਗੀ ਨੇ ਮਨੁੱਖਾਂ ਲਈ ਆਪਣੀਆਂ ਸੀਮਾਵਾਂ ਨੂੰ ਪਾਰ ਕਰਨ ਅਤੇ ਆਪਣੀ ਅੰਤਿਮ ਸੰਭਾਵਨਾ ਨੂੰ ਪ੍ਰਾਪਤ ਕਰਨ ਲਈ 112 ਤਰੀਕੇ ਪ੍ਰਗਟ ਕੀਤੇ ਆ ਤੇ ਜਿਹੜਾ ਇਹ ਆਪਣਾ ਸਟੈਚੂ ਦੀ ਹਾਈਟ ਆ, ਇਹ ਵੀ 112 ਫੁੱਟ ਆ।
In union with the cosmos, they call him a yogi. As he was curious onlookers melted away.
Statue ਬਹੁਤ ਹੀ ਸੋਹਣਾ ਬਣਿਆ ਹੋਇਆ, ਕੱਲੀ ਕੱਲੀ ਚੀਜ਼ ਤੇ ਕੰਮ ਕੀਤਾ ਹੋਇਆ। ਬਹੁਤ ਹੀ ਸੋਹਣੀ ਜਗ੍ਹਾ ਤੇ ਇਹ ਸਟੈਚੂ ਬਣਿਆ ਹੋਇਆ। ਆਲੇ ਦੁਆਲੇ ਸਾਰੇ ਪਾਸੇ ਪਹਾੜ ਹੀ ਪਹਾੜ ਆ, ਗ੍ਰੀਨਰੀ ਹੀ ਗ੍ਰੀਨਰੀ ਆ। ਮਗਰਲੇ ਪਾਸੇ ਵੀ ਪਹਾੜ ਆ, ਉਹ ਸਾਹਮਣੇ ਵੀ ਪਹਾੜ ਆ। ਅਧੂਰੀ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਆ, ਤਾਂ ਹੀ ਮੈਂ ਵੀਡੀਓ 'ਚ ਸਿਰਫ ਓਨਾ ਕੁ ਹੀ ਬੋਲਦਾ ਜਿੰਨਾ ਕੁ ਮੈਨੂੰ ਮਾੜਾ ਮੋਟਾ ਪਤਾ ਵਾ। ਬਾਕੀ ਇੱਕ ਗੱਲ ਆ, ਇਹ ਟ੍ਰਿਪ ਨੇ ਮੈਨੂੰ ਇਹ ਦੱਸਤਾ ਕਿ ਮੈਨੂੰ ਦੁਨੀਆਦਾਰੀ ਦੀ ਕੋਈ ਸਮਝ ਨਹੀਂ, ਕੋਈ ਨੌਲੇਜ ਨਹੀਂ। ਹਾਲੇ ਤਾਂ ਬਹੁਤ ਕੁਝ ਸਿੱਖਣ ਨੂੰ ਦੁਨੀਆ ਤੇ ਪਿਆ, ਬਹੁਤ ਕੁਝ ਪੜ੍ਹਨ ਨੂੰ ਪਿਆ, ਤਾਂ ਜਾ ਕੇ ਆਪਾਂ ਨੂੰ ਪਤਾ ਲੱਗੂ ਵੀ ਕੀ ਕੀ ਕਿਵੇਂ ਕਿਵੇਂ ਹੋਇਆ ਹੋਇਆ ਤੇ ਕੀ ਚੀਜ਼ਾਂ ਕਿਵੇਂ ਨੇ। ਯੋਗਾ ਮੈਡੀਟੇਸ਼ਨ ਤੁਹਾਡੀ ਇਨਰ ਹੈਲਥ ਨੂੰ ਵਧੀਆ ਕਰਦੀ ਆ, ਤੁਹਾਡਾ ਸਟ੍ਰੈਸ ਘਟਾਉਂਦੀ ਆ, ਫੋਕਸ ਕੰਸੰਟ੍ਰੇਸ਼ਨ ਨੂੰ ਇੰਪਰੂਵ ਕਰਦੀ ਆ, ਤੁਹਾਡਾ ਬਾਡੀ ਤੇ ਮਾਈਂਡ ਕਨੈਕਸ਼ਨ ਨੂੰ ਕਾਮ ਤੇ ਪੀਸ ਰੱਖਦੀ ਆ। ਯੋਗਾ ਦੇ ਫਾਇਦੇ ਤਾਂ ਬਹੁਤ ਨੇ।
ਫੜ ਲੋ ਇਹਨੂੰ ਕੋਈ।
ਰਣਸ਼ੇਰ ਚ ਇੱਥੇ ਆ ਕੇ ਪੂਰੀ ਐਨਰਜੀ ਆਈ ਹੋਈ ਆ ਪੂਰੀ।
ਧੱਕੇ ਹੀ ਮਾਰਦਾ ਫਿਰਦਾ ਵਾ।
ਇਹਨੇ ਉਹ ਥੱਲੇ ਉਹ ਪਰਫਾਰਮ ਕਰਦੇ ਸਾਰੇ ਦੇਖਿਆ ਨਾ, ਤਾਂ ਕਰਕੇ ਉਵੇਂ ਹੀ ਹੋ ਗਿਆ।
ਅਸੀਂ ਉੱਥੋਂ ਐਂਟਰ ਹੋਏ ਸੀ, ਇੱਧਰ ਸਾਰਾ ਦੇਖਿਆ ਤੇ ਹੁਣ ਆ ਐਗਜ਼ਿਟ ਆ ਤੇ ਉੱਥੋਂ ਸਾਡੇ ਸ਼ੂਜ਼ ਮਿਲਦੇ ਆ। ਬੱਦਲ ਉੱਤੇ ਬਹੁਤ ਆ ਗਿਆ, ਹੁਣ ਆਪਾਂ ਫਟਾਫਟ ਚੱਲੀਏ, ਹੋਰ ਆਪਣੇ ਨਾਲ ਕੱਲ ਵਾਲੀ ਕੰਮ ਹੋਵੇ।
ਹੋਰ ਭੱਜ ਲਓ।
ਕੱਲ ਤਾਂ ਆਪਾਂ ਨੇੜੇ ਸੀ, ਅੱਜ ਦੂਰ ਆਪਾਂ। ਇੱਧਰ ਗਾਵਾਂ ਬੰਨੀਆਂ ਹੋਈਆਂ ਨੇ।
ਆਪਾਂ ਇਹਨਾਂ ਨੂੰ ਫੀਡ ਕਰ ਸਕਦੇ ਹਾਂ ਤੇ ਆਪਣੇ ਕੋਲ ਕੁਝ ਹੋਵੇ
ਯੈਸ ਜੀ।
ਇੱਥੇ ਆ ਕੈਫੇ ਬਹੁਤ ਸੋਹਣਾ ਬਣਿਆ ਹੋਇਆ, ਪਰ ਆਪਣੀ ਹੁਣ ਇੱਥੋਂ ਨੰਦੀ ਹਿਲਸ ਤੱਕ ਫੇਰ ਬਾਟ ਹੈਗੀ ਆ ਘੰਟੇ ਡੇਢ ਘੰਟੇ ਦੀ, ਤਾਂ ਆਪਾਂ ਟਾਈਮ ਨਾਲ ਹੀ ਚੱਲਦੇ ਆਂ।
Room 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 room.
Confirmation. ਇਹ ਗੇਟ ਤੋਂ ਅੱਗੇ ਉਹੀ ਗੱਡੀ ਆਉਂਦੀ ਆ ਜਿਨ੍ਹਾਂ ਦਾ ਉੱਪਰ ਰੂਮ ਬੁੱਕ ਆ। ਹੁਣ ਫਿਰ ਦੁਬਾਰਾ ਮੈਂ ਚੈੱਕ ਕੀਤਾ ਵੀ ਤੁਹਾਡੀ ਕਨਫਰਮੇਸ਼ਨ ਹੈਗੀ ਆ ਕਿ ਨਹੀਂ। Ultimate view. Dinner ਦੀ ਟਾਈਮਿੰਗ ਉਰੇ 7 ਤੋਂ ਲੈ ਕੇ 8:30 ਤੱਕ ਹੀ ਸੀਗੀ। ਅਸੀਂ ਸੋਚਿਆ ਹੁਣ ਰੋਟੀ ਖਾ ਕੇ ਫੇਰ ਹੀ ਰੂਮ 'ਚ ਚੱਲਦੇ ਆਂ, ਫੇਰ ਕਿਤੇ ਮੈਸੀ ਨਾ ਹੋਵੇ। ਹੁਣ ਹਵਾ ਬਹੁਤ ਚੱਲਣ ਲੱਗ ਗਈ, ਠੰਡ ਲੱਗ ਰਹੀ ਹੈ, ਭੱਜ ਕੇ ਅੰਦਰ ਚੱਲੀਏ। ਨਹੀਂ ਤਾਂ ਅਸੀਂ ਹੁਣ ਵਿਊ ਪੁਆਇੰਟ ਦੇਖ ਕੇ ਆਉਣਾ ਸੀ ਦੁਬਾਰਾ ਫੇਰ ਜਿਹੜਾ ਮੇਨ ਪੁਆਇੰਟ ਆ, ਪਰ ਠੰਡ ਕਰਕੇ ਕੈਂਸਲ। ਬਈ ਹੁਣ ਸਾਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਕੱਲ ਨੂੰ ਕੀ ਕਰੀਏ। ਪਹਿਲਾਂ ਸਾਡਾ ਪਲਾਨ ਅਸੀਂ ਐਂ ਬਣਾਇਆ ਸੀ ਵੀ ਅਸੀਂ ਬੰਗਲੌਰ ਤੋਂ ਊਟੀ ਚਲੇ ਜਾਵਾਂਗੇ, ਪਰ ਊਟੀ ਨੂੰ ਕੋਈ ਡਾਇਰੈਕਟ ਟ੍ਰੇਨ ਨਹੀਂ ਮਿਲ ਰਹੀ। ਜਿਹੜੀ ਬੱਸ ਮਿਲ ਰਹੀ ਆ ਉਹ ਰਾਤ ਨੂੰ 10-11 ਵਜੇ ਤੋਂ ਬਾਅਦ ਤੁਰ ਰਹੀਆਂ ਨੇ, ਫਿਰ ਉਹ ਟਾਈਮ ਰਣਸ਼ੇਰ ਲਈ ਔਖਾ ਹੋ ਜਾਣਾ। ਨਾਲੇ ਫਿਰ ਅਸੀਂ 1 ਵਜੇ ਚੈੱਕ ਆਊਟ ਕਰਾਂਗੇ, ਉਦੋਂ ਬਾਅਦ 'ਚ ਇੰਨਾ ਟਾਈਮ ਸਮਾਨ ਚੱਕ ਕੇ ਕਿੱਥੇ ਫਿਰਾਂਗੇ, ਸਮਝ ਨਹੀਂ ਆ ਰਹੀ। ਹੁਣ ਪਲਾਨ ਕਰਦੇ ਹਾਂ ਤੇ ਫਿਗਰ ਆਊਟ ਕਰਦੇ ਹਾਂ ਵੀ ਕੱਲ ਨੂੰ ਕੀ ਕਰਨਾ। ਨਹੀਂ ਹੁਣ ਮੇਰੇ ਦਿਮਾਗ 'ਚ ਇਹ ਆ ਰਿਹਾ ਵੀ ਕਿਉਂ ਨਾ ਊਟੀ ਛੱਡ ਕੇ ਇੱਥੋਂ ਬਾਈ ਫਲਾਈਟ ਸਿੱਧਾ ਕੇਰਲਾ ਚੱਲੀਏ ਪਹਿਲਾਂ, ਉਦੋਂ ਬਾਅਦ 'ਚ ਹੌਲੀ ਹੌਲੀ ਇੱਧਰ ਨੂੰ ਆ ਜਾਂਗੇ। ਨਾਲੇ ਫਲਾਈਟ ਦੇ ਫਿਰ ਜਿਹੜੀ ਡਾਇਰੈਕਟ ਫਲਾਈਟ ਹੋਊ ਨਾ ਉਹ ਮਤਲਬ, ਚੱਲ ਉਹ ਤੁਹਾਨੂੰ ਮੈਂ ਫੇਰ ਦੱਸੂਗਾ ਵੀ ਸਾਡਾ ਗਾਹਾਂ ਵਾਲਾ ਕੀ ਪਲਾਨ ਅਸੀਂ ਬਣਾਇਆ ਹੁਣ। ਮਤਲਬ ਅਸੀਂ ਹੁਣ ਹਰ ਰੋਜ਼ ਪਲਾਨ ਬਣਾਉਂਦੇ ਹੁੰਦੇ ਹਾਂ, ਘਰੋਂ ਦਾ ਹੀ ਮੂੰਹ ਚੱਕ ਕੇ ਉਵੇਂ ਤੁਰ ਪਏ, ਹੁਣ ਇੱਥੇ ਆ ਕੇ ਇਹੀ ਸੋਚੀ ਜਾਂਦੇ ਆ ਹੁਣ ਗਾਂਹ ਕੀ ਕਰੀਏ, ਗਾਂਹ ਕੀ ਕਰੀਏ। ਪਰ ਬਾਬੇ ਦੀ ਮਿਹਰ ਨਾਲ ਸਾਰਾ ਕੁਝ ਠੀਕ ਠਾਕ ਹੋਈ ਜਾਂਦਾ। ਜਿਵੇਂ ਹੁਣ ਤੁਸੀਂ ਫੇਰ ਚੈੱਕ ਕਰੋ ਉਧਰ ਵਿਊ ਕਿੰਨਾ ਸੋਹਣਾ, ਜੇ ਵਿੱਚ ਦੀ ਆ ਜਾਵੇ।
ਚਲੋ ਹੁਣ ਆਪਾਂ ਖਾਈਏ ਰੋਟੀ, ਰੋਟੀ ਖਾ ਕੇ ਫਿਰ ਰੂਮ 'ਚ ਚੱਲਦੇ ਆਂ। ਅਸੀਂ ਉਹਨੂੰ ਕਿਹਾ ਸੀ ਵੀ ਆਂਡਿਆਂ ਦੀ ਭੁਰਜੀ ਲਿਆ ਦੇ, ਮਾਂ ਦਾ ਪੁੱਤ ਮਿਰਚਾਂ ਦੀ ਭੁਰਜੀ ਲੈ ਆਇਆ।
ਵੀ ਪਤਾ ਨਹੀਂ ਇਹ ਇੰਨੀਆਂ ਮਿਰਚਾਂ ਕਿਵੇਂ ਹਜ਼ਮ ਕਰਦੇ ਆ, ਹਨਾ।
ਹਨਾ, ਕੰਮ ਵੱਧ ਕਰਦੇ ਆ ਯਾਰ, ਇੰਨਾ ਇੰਨਾ ਉੱਚਾ ਦਾ ਪਹਾੜ ਚੜ੍ਹਦੇ ਆ।
ਹਾਂ ਭਾਈ, ਹਰ ਚੀਜ਼ 'ਚ ਮਿਰਚੀ ਅੱਖਾਂ ਕੱਢਦੀ ਆ, ਹੋਰ ਕੋਈ ਗੱਲ ਹੀ ਨਹੀਂ ਹੈਗੀ।
ਅਸੀਂ ਥੋੜਾ ਜਿਹਾ ਪਹਿਲਾਂ ਆ ਗਏ ਸੀਗੇ, ਹੁਣ ਲੋਕ ਆਉਣ ਲੱਗ ਗਏ। ਮਤਲਬ ਇੱਥੇ ਡਿਨਰ 7 ਤੋਂ 8:30 ਦੇ ਵਿੱਚ ਵਿੱਚ ਹੀ ਸਰਵ ਹੁੰਦਾ ਵਾ। ਤੇ ਚਿਕਨ ਇੰਨਾ ਕੁ ਵਧੀਆ ਵਾ, ਮਤਲਬ ਇੰਨਾ ਕੁ ਸੌਫਟ ਆ, ਮਤਲਬ ਵੀ ਪੁੱਛੋ ਨਾ, ਉਹੀ ਭੁਰਦਾ ਵਾ।
ਮੀਂਹ ਆ ਗਿਆ ਬਈ, ਠੰਡ ਬਹੁਤ ਹੋ ਗਈ ਆ। ਚਲੋ ਹੁਣ ਅੰਦਰ।
ਕਮਰਾ ਸਾਡਾ ਪੂਰਾ ਜੰਗਲ 'ਚ ਹੀ ਇੱਕ ਤਰ੍ਹਾਂ ਦਾ।
ਅੱਜ ਤਾਂ ਜੰਗਲ 'ਚ ਰਹਿਣ ਵਾਲਾ ਕੰਮ ਹੋ ਗਿਆ।
ਹਾਂ, ਦੋ ਲਾਈਟਾਂ ਚੱਲਦੀਆਂ ਨੇ ਦੋ ਫੋਨਾਂ ਦੀਆਂ, ਤਾਂ ਜਾ ਕੇ ਚਾਨਣ ਮਾੜਾ ਜਿਹਾ ਦੀਂਦਾ। ਹੁਣ ਮੂਹਰੇ ਲਾਈਟ ਲੱਗੀ ਹੋਈ ਆ ਤਾਂ ਮਾੜਾ ਚਾਨਣ ਹੁਣ ਹੋ ਜਾਣਾ। ਇੱਥੇ ਨਾ ਪਬਲਿਕ ਐਂਟਰੀ ਨਹੀਂ ਹੈਗੀ, ਮਤਲਬ ਇੱਧਰ ਨੂੰ ਪਬਲਿਕ ਨਹੀਂ ਆ ਸਕਦੀ।
ਜਿਨ੍ਹਾਂ ਦਾ ਰੂਮ ਬੁੱਕ ਆ ਬਸ ਉਹੀ ਆ ਸਕਦੇ ਆ,
ਹਾਂ, ਜਿਨ੍ਹਾਂ ਦਾ ਰੂਮ ਬੁੱਕ ਆ ਉਹੀ ਆ ਸਕਦੇ ਆ।
ਫਿਰ ਵੀ ਸੇਫਟੀ ਆ ਨਾ।
ਤੇ ਸਾਡੇ ਕੋਲ ਇੱਕ ਫੋਨ ਨੰਬਰ ਆ, ਸਾਡੇ ਰੂਮ ਦੇ ਵਿੱਚ ਵੀ ਕੋਈ ਟੈਲੀਫੋਨ ਨਹੀਂ, ਕੁਛ ਨਹੀਂ, ਇੱਕ ਹੈਲਪਲਾਈਨ ਨੰਬਰ ਆ, ਅਸੀਂ ਉਹ ਤੋਂ ਹੀ ਫੋਨ ਕਰਨਾ, ਮਤਲਬ ਹਾਊਸ ਕੀਪਿੰਗ ਨੰਬਰ ਕਹਿ ਲਓ ਜਿਹਨੂੰ ਮਰਜ਼ੀ, ਮਤਲਬ ਅਸੀਂ ਉਹ ਬੰਦੇ ਨੂੰ ਫੋਨ ਕਰ ਸਕਦੇ ਹਾਂ, ਹੋਰ ਕੋਈ ਆਪਸ਼ਨ ਨਹੀਂ। ਚਲੋ ਵੀ ਹੁਣ ਭੱਜ ਕੇ ਵੜ ਜਾਓ ਕਮਰੇ 'ਚ ਆਪਦੇ 'ਚ। ਉਹ ਆਪਣਾ ਪਰਲਾ ਵਿਲਾ, ਵਿਲਾ ਨਹੀਂ ਕਮਰਾ, ਉੱਥੇ ਹੈਗੇ 8-10 ਕਮਰੇ।
ਰੂਮ 'ਚ ਆ ਕੇ ਨਾ ਤਾਂ ਨੈੱਟ ਚੱਲਦਾ ਵਾ, ਨਾ ਹੀ ਇੱਥੇ ਵਾਈਫਾਈ ਆ, ਬਸ ਕੰਧਾਂ ਹੀ ਦੇਖਣੀਆਂ ਨੇ।
ਇੱਕ ਡੰਡਾ ਹੈਗਾ, ਲੱਗ ਜਾਂਦੇ 20 ਕੁ ਮਿੰਟ ਕੁਛ ਚੀਜ਼ ਓਪਨ ਹੋਣ ਨੂੰ।
ਹਾਂ, ਉਹ ਸਰਚ ਹੋਈ ਜਾਂਦੇ ਹੋਈ ਜਾਂਦੇ, ਜਦੋਂ ਚੀਜ਼ ਆਉਂਦੀ ਹੈ ਜਦੋਂ ਫਿਰ ਨੈਟਵਰਕ ਉੱਡ ਜਾਂਦਾ ਵਾ। ਚਲੋ ਕੋਈ ਗੱਲ ਨਹੀਂ। ਆਹੀ ਕਸਰ ਰਹਿ ਗਈ ਸੀ, ਲਾਈਟ ਵੀ ਭੱਜ ਗਈ।
ਉਹ ਬਾਹਰ ਮੀਂਹ ਨੇਰੀ ਆ ਗਈ।
ਸਹੀ ਗੱਲ ਆ, ਆ ਗਈ ਆ ਗਈ ਆ ਗਈ। ਉਹ ਕਹਿੰਦੇ ਸਾਡੀ ਬੇਇੱਜ਼ਤੀ ਕਦੇ ਵੀ ਨਹੀਂ।
ਸਵੇਰ ਦੇ ਇਸ ਟਾਈਮ ਨੰਦੀ ਹਿਲਸ ਪੂਰਾ ਬੱਦਲਾਂ ਦੇ ਵਿੱਚ ਹੁੰਦਾ ਵਾ। ਹੁਣ ਆਹ ਸਾਰੇ ਇੱਥੇ ਬੱਦਲ ਫਿਰਦੇ ਆ। ਬੜਾ ਹੀ ਸੋਹਣਾ ਤੇ ਬੜਾ ਹੀ ਘੈਂਟ ਮਾਹੌਲ ਆ। ਸਾਰੇ ਪਾਸੇ ਜੰਗਲੀ ਜੰਗਲ ਆ ਤੇ ਵਿੱਚ ਆਏ ਥੋੜੇ ਬਹੁਤੇ ਕਮਰੇ ਆ। ਵਾਹ ਯਾਰ, ਅਲਟੀਮੇਟ। ਇੱਧਰ ਸਾਰੇ ਕਿਤੇ ਬੱਦਲ ਹੀ ਬੱਦਲ ਆ, ਕੁਛ ਨਹੀਂ ਦਿਖ ਰਿਹਾ। ਰਣਸ਼ੇਰ ਨਾਲ ਆ ਤਾਂ ਕਰਕੇ ਸਾਨੂੰ ਕਾਫੀ ਚੀਜ਼ਾਂ ਸੈਕਰੀਫਾਈਸ ਕਰਨੀਆਂ ਪੈਂਦੀਆਂ ਨੇ। ਕੱਲ ਜਿਵੇਂ ਅਸੀਂ ADIYOGI ਉੱਥੇ ਨਾਈਟ ਸ਼ੋਅ ਮਿਸ ਕੀਤਾ ਵਾ, ਕਿਉਂਕਿ ਜੇ ਅਸੀਂ ਉਹ ਦੇਖਦੇ ਲੇਟ ਵਾਲਾ ਹੋ ਜਾਣਾ ਸੀਗਾ ਤੇ ਰਣਸ਼ੇਰ ਦਾ ਉਹਨੂੰ ਸੌਣ ਦਾ ਟਾਈਮ ਹੋਣਾ ਸੀਗਾ। ਤੇ ਅੱਜ ਹੁਣ ਪਵਨ ਨੇ ਸੈਕਰੀਫਾਈਸ ਕੀਤਾ ਵਾ। ਆਹ ਟਾਈਮ ਬਾਹਰ ਠੰਡ ਬਹੁਤ ਆ, ਹਵਾ ਚੱਲ ਰਹੀ ਆ, ਰਣਸ਼ੇਰ ਲਈ ਇਹ ਠੀਕ ਨਹੀਂ ਸੀਗਾ। ਤਾਂ ਹੁਣ ਪਵਨ ਰੂਮ 'ਚ ਹੀ ਆ ਤੇ ਮੈਂ ਇਕੱਲਾ ਹੀ ਦੇਖਣ ਆਇਆ ਵਾਂ ਉਹ ਵਿਊ ਪੁਆਇੰਟ। ਵੈਸੇ ਮੈਨੂੰ ਲੱਗਦਾ ਵਿਊ ਅੱਜ ਕੋਈ ਦਿਖਣਾ ਤਾਂ ਹੈ ਨਹੀਂਗਾ, ਕਿਉਂਕਿ ਸਾਰੇ ਪਾਸੇ ਤਾਂ ਬੱਦਲ ਹੀ ਬੱਦਲ ਹੋਏ ਪਏ ਆ, ਪਰ ਫਿਰ ਵੀ let's try.
ਬਹੁਤ ਲੋਕੀ ਆਏ ਹੋਏ ਆ ਸਵੇਰੇ ਸਵੇਰੇ। ਆ ਠੀਕ ਪੁਆਇੰਟ ਦੇ ਕੋਲੇ ਇੱਥੇ ਚਾਹ ਪੀਣ ਲਈ ਕੈਫੇ ਬਣਿਆ ਹੋਇਆ। ਇਹਦੀ ਵਾਈਬ ਵੀ ਬੜੀ ਸੋਹਣੀ ਲੱਗ ਰਹੀ ਹੈ। ਚਲੋ ਪਹਿਲਾਂ ਆਪਾਂ ਪੁਆਇੰਟ ਹੀ ਦੇਖ ਕੇ ਆਉਂਦੇ ਹਾਂ। ਮੇਰੇ ਤਾਂ ਟੋਪੀ ਉੱਡ ਗਈ ਸੀ। ਜਿੱਥੋਂ ਤੱਕ ਮੈਨੂੰ ਲੱਗ ਰਿਹਾ, ਜਿਨ੍ਹਾਂ ਦਾ ਉੱਪਰ ਇੱਧਰ ਹੋਟਲ ਬੁੱਕ ਹੈ ਨਹੀਂਗਾ, ਉਹਨਾਂ ਨੂੰ ਇੱਧਰ ਦੀ ਟਰੈਕ ਕਰਕੇ ਆਉਣਾ ਪੈਂਦਾ ਵਾ, ਜਿਹੜਾ ਕਿ ਜਵਾਕ ਨਾਲ ਬਹੁਤ ਮੁਸ਼ਕਲ ਆ। ਜਿਵੇਂ ਕਿ ਹੁਣ ਉਹ ਕਰਕੇ ਆਏ ਨੇ, ਔਖਾ ਹੋਊਗਾ ਵੀ। ਇਹ ਆ ਉਹ ਵਿਊ ਪੁਆਇੰਟ ਲਈ ਜਿਹਦੇ ਲਈ ਇੱਥੇ ਸਾਰੇ ਆਉਂਦੇ ਆ। ਹੁਣ ਤੁਹਾਨੂੰ ਉੱਪਰ ਤਾਂ ਪੂਰਾ ਕਲੀਅਰ ਦਿਖ ਰਿਹਾ, ਪਰ ਇੱਥੇ ਬੱਦਲ ਨੇ। ਹੌਲੀ ਹੌਲੀ ਆਪਾਂ ਨੂੰ ਉੱਪਰਲਾ ਸਾਰਾ ਕਲੀਅਰ ਹੋ ਜਾਣਾ ਤੇ ਇੱਥੇ ਥੱਲੇ ਬੱਦਲ ਰਹਿਣੇ ਆ ਤੇ ਫਿਰ ਸਾਰਾ ਕਲੀਅਰ ਹੋ ਜਾਣਾ। ਬਸ ਸੂਰਜ ਦੇ ਆਉਣ ਦੀ ਵੇਟ ਆ। ਆਹ ਦੇਖੋ, ਹੁਣ ਮਾੜਾ ਮਾੜਾ ਸਾਫ਼ ਹੋ ਰਿਹਾ। ਉਹ ਉੱਥੇ ਝੀਲ ਵੀ ਦਿਖ ਰਹੀ ਹੈ। 40-45 ਮਿੰਟ ਹੋ ਗਏ ਮੈਨੂੰ ਇੱਥੇ ਖੜੇ ਨੂੰ। ਇੱਕ ਵਾਰੀ ਤਾਂ ਮਾੜਾ ਜਿਹਾ ਸਾਫ਼ ਜਿਹਾ ਹੋਇਆ ਸੀਗਾ, ਹੁਣ ਫੇਰ ਸਾਰਾ ਬੱਦਲੋ ਬੱਦਲੀ ਹੋ ਗਿਆ। ਸੂਰਜ ਉੱਥੇ ਕਿਤੇ ਆਇਆ ਤਾਂ ਹੈਗਾ ਵਾ, ਉਹ ਦੇਖੋ, ਪਰ ਚੰਗੀ ਤਰ੍ਹਾਂ ਦੀਂਹਦਾ ਨਹੀਂ ਹੈਗਾ। ਆ ਹੁਣੇ ਹੀ ਕੈਮਰਾ ਔਨ ਕੀਤਾ, ਹੁਣੇ ਮਾੜਾ ਦਿਖਣ ਲੱਗਿਆ। ਦੇਖਿਓ, ਹੁਣ ਇਹਨੇ ਕੈਮਰੇ ਚੱਲ ਚੱਲਦੇ ਫੇਰ ਗਾਇਬ ਹੋ ਜਾਣਾ। ਹੋ ਗਿਆ। ਇਹ ਆਈਂ ਮਾੜੇ ਦਰਸ਼ਨ ਦਿੰਦਾ, ਫੇਰ ਚਲੇ ਜਾਂਦਾ। ਕਰਾਊਡ ਤਾਂ ਬਹੁਤ ਸੀ, ਪਰ ਸਨਰਾਈਜ਼ ਕਿਸੇ ਨੂੰ ਨਹੀਂ ਦਿਖਿਆ। ਹੁਣ ਸਾਰੇ ਹੈਰਾਨ ਪਰੇਸ਼ਾਨ ਹੋ ਕੇ ਵਾਪਸ ਮੁੜੇ ਜਾਂਦੇ ਆ, ਕਿਉਂਕਿ ਬੱਦਲ ਪਹਿਲਾਂ ਨਾਲੋਂ ਵੱਧ ਗਿਆ। ਜੇ ਤੁਸੀਂ ਨੰਦੀ ਹਿਲਸ ਆਏ ਤਾਂ ਤੁਸੀਂ ਆਹੀ ਹੋਟਲ 'ਚ ਠਹਿਰਿਓ। ਇਹ hotel Karnataka State Tourism Development Corporation ਦੇ ਅੰਡਰ ਆਉਂਦਾ ਵਾ। ਇਹ ਹੋਟਲ ਦਾ ਨਾਂ ਹੈਗਾ ਵਾ ਹੋਟਲ ਮੋਇਰਾ ਪਾਈਨ ਟੌਪ ਨੰਦੀ ਹਿਲਸ। ਸਹੂਲਤਾਂ ਚਾਹੇ ਇੱਥੇ ਘੱਟ ਨੇ, ਮਤਲਬ ਤੁਹਾਡੇ ਕਮਰੇ 'ਚ ਫੋਨ ਨਹੀਂ ਹੈਗਾ, ਵਾਈਫਾਈ ਦੀ ਆਪਸ਼ਨ ਹੈ ਨਹੀਂ ਗੀ, ਫੋਨ ਦਾ ਨੈਟਵਰਕ ਵੀ ਘੱਟ ਆ, ਪਰ ਜਿਹੜੀ ਚੀਜ਼ ਤੁਸੀਂ ਨੰਦੀ ਹਿਲਸ ਦੇਖਣ ਆਉਂਦੇ ਹੋ, ਉਹ ਇੱਥੋਂ ਈਜ਼ੀਲੀ ਅਸੈਸਿਬਲ ਆ, ਮਤਲਬ ਸੌਖਾ ਰਹਿੰਦਾ ਵਾ। ਬਾਕੀ ਜਿਹੜਾ ਆਪਣਾ Karnataka State Tourism Development Corporation ਹੈ ਨਾ, ਤੁਸੀਂ ਉਹ ਤੋਂ ਪੈਕੇਜ ਵੀ ਲੈ ਸਕਦੇ ਹੋ ਸਾਰੀਆਂ ਚੀਜ਼ਾਂ ਦਾ, ਤੇ ਤੁਹਾਨੂੰ ਉਹ ਬੱਸ 'ਚ ਬਿਠਾ ਕੇ ਇੱਥੇ ਤੱਕ ਲੈ ਕੇ ਆਉਣਗੇ, ਉਹ ਵੀ ਸੌਖਾ ਵਾ। ਜੇ ਤੁਸੀਂ ਥੱਲੇ ਇੱਥੇ ਕਿਤੇ ਹੋਟਲ ਬੁੱਕ ਕਰੋਗੇ, ਜਿਵੇਂ ਇੱਥੇ ਥੱਲੇ ਹੋਰ ਵੀ ਕਈ ਹੋਟਲ ਨੇ, ਮਤਲਬ ਆ ਪਹਾੜੀ ਤੋਂ, ਉੱਥੇ ਰੁਕਣਾ ਤਾਂ ਕੋਈ ਫਾਇਦਾ ਨਹੀਂ। ਉਦੋਂ ਤੁਸੀਂ ਫਿਰ ਬੰਗਲੌਰ ਦੇ ਵਿੱਚ ਹੀ ਰੁਕਿਓ, ਉੱਥੋਂ ਇੱਥੇ ਤੱਕ ਆਇਓ ਤੇ ਇੱਥੋਂ ਆ ਕੇ ਟਰੈਕ ਕਰਕੇ ਫਿਰ ਮੁੜ ਜਿਓ। ਬਾਕੀ ਠੀਕ ਆ ਵੀ ਹੁਣ ਆਪਾਂ ਐਂ ਕਰਦੇ ਆਂ, ਆਹ ਵਲੌਗ ਕਰਦੇ ਆਂ ਇੱਥੇ ਐਂਡ। ਜੇ ਵਲੌਗ ਵਧੀਆ ਲੱਗਿਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ, ਟਾਟਾ, ਬਾਏ ਬਾਏ, ਟੇਕ ਕੇਅਰ।